ਪੰਜਾਬ ਯੂਨੀਵਰਸਿਟੀ ਸਾਡੀ ਇੱਜ਼ਤ ਹੈ। ਜੇਕਰ ਸਾਡੀ ਕੋਈ ਇੱਜ਼ਤ ਨੂੰ ਹੱਥ ਪਾਵੇ, ਆਪਾਂ ਚੁੱਪਚਾਪ ਬੈਠ ਜਾਂਗੇ? ਇਹ ਜਿਹੀ ਪੜ੍ਹਾਈ ਦਾ ਕਿਆ ਫਾਇਦਾ ਜਿੱਥੇ ਤੁਹਾਨੂੰ ਤੁਹਾਡੇ ਬੋਲਣ ਦਾ ਹੱਕ ਹੀ ਨਾ ਹੋਵੇ? ਸੈਨੇਟ ਦਾ ਮਸਲਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਇਹਨੂੰ ਬਹਾਲ ਨਾ ਕਰਾਇਆ ਤਾਂ ਹੁਣ ਫਿਲਹਾਲ ਸਟੂਡੈਂਟਸ ਕਹਿ ਰਹੇ ਨੇ ਕਿ ਉਹਨਾਂ ਨੂੰ ਔਖਾ ਹੋ ਰਿਹਾ ਧਰਨੇ ਕਰਕੇ, ਵੀ ਉਹਨਾਂ ਦੀ ਪੜ੍ਹਾਈ ਦੇ ਵਿੱਚ ਫਰਕ ਪੈ ਰਿਹਾ, ਉਹਨਾਂ ਨੂੰ ਥੋੜ੍ਹੇ ਲੇਟ ਲੇਟ ਹੋ ਰਹੇ ਨੇ, ਉਹਨਾਂ ਦੀ ਸਟੱਡੀ ਦੇ ਵਿੱਚ ਫਰਕ ਪੈ ਰਿਹਾ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਤੁਹਾਨੂੰ ਹੁਣ ਲੱਗ ਰਿਹਾ ਸੈਨੇਟ ਦੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹਦੇ ਵਿੱਚ ਤੁਹਾਨੂੰ ਨੁਕਸਾਨ ਹੋ ਰਿਹਾ, ਪਰ ਅਸਲ ਨੁਕਸਾਨ ਤੁਹਾਨੂੰ ਇਹਦੇ ਤੋਂ ਬਾਅਦ ਹੋਊਗਾ। ਉਹੀ ਹੌਸਲਾ ਦੇ ਕੇ ਤੋਰਦੇ ਨੇ, ਉਹੀ ਕਹਿੰਦੇ ਨੇ, ਉਹ ਹੌਸਲਾ ਦਿੰਦੇ ਨੇ। ਤੁਸੀਂ ਮਤਲਬ ਮੇਰੇ ਫਾਦਰ ਦੀ ਗੱਲ ਸੁਣੋਗੇ, ਉਹ ਵੀ ਕਾਫੀ ਜ਼ਿਆਦਾ ਇੱਥੇ ਆ ਕੇ ਸਪੋਰਟ ਕਰਦੇ ਨੇ। ਸਿਰਫ ਘਰੋਂ ਨਹੀਂ ਹੌਸਲਾ ਦਿੰਦੇ, ਉਹ ਇੱਥੇ ਆ ਕੇ ਖੁਦ ਵੀ ਆਉਂਦੇ ਨੇ, ਇੱਥੇ ਵੀ ਸਪੋਰਟ ਕਰਦੇ ਨੇ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਲਗਭਗ ਪੱਚੀ ਦਿਨਾਂ ਤੋਂ ਨਿਰੰਤਰ ਚੱਲਦਾ ਪਿਆ ਹੈ ਤੇ ਇਸ ਮੋਰਚੇ ਦੇ ਵਿੱਚ ਜਿੱਥੇ ਵੱਖ-ਵੱਖ ਜਥੇਬੰਦੀਆਂ ਵੱਲੋਂ ਸਮਰਥਨ ਦਿੱਤਾ ਜਾ ਰਿਹਾ ਹੈ, ਉੱਥੇ ਇੱਥੋਂ ਦੇ ਜਿਹੜੇ ਸਟੂਡੈਂਟਸ ਨੇ, ਜਿਹੜੇ ਨਵੇਂ ਸਟੂਡੈਂਟਸ ਨੇ, ਨਿਊ ਕਮਰਸ ਨੇ, ਉਹ ਕੀ ਸੋਚਦੇ ਨੇ? ਕਿਉਂਕਿ ਜਾਣਕਾਰੀਆਂ ਇਹ ਵੀ ਮਿਲ ਰਹੀਆਂ ਸੀ ਕਿ ਨਿਊ ਕਮਰਸ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਕਿ ਇਹ ਯੂਨੀਵਰਸਿਟੀ ਦੇ ਵਿੱਚ ਜੋ ਧਰਨਾ ਚੱਲਦਾ ਪਿਆ ਹੈ, ਇਹ ਕਿਸ ਲਈ ਚੱਲਦਾ ਪਿਆ ਹੈ, ਕੀ ਕਾਰਨ ਹੈ। ਸਾਡੇ ਨਾਲ ਨਵਨੀਤ ਕੌਰ ਹੈਗੇ ਨੇ, ਇਹ ਇਹਨਾਂ ਨਾਲ ਗੱਲਬਾਤ ਕਰਾਂਗੇ। ਨਵਨੀਤ ਜੀ, ਤੁਸੀਂ ਪਹਿਲਾਂ ਤਾਂ ਕਿਹੜਾ ਤੁਹਾਡਾ ਪਹਿਲਾ ਹੀ ਸਾਲ ਹੈਗਾ, ਕਦੋਂ ਤੁਸੀਂ ਜ- ਇੱਥੇ ਐਡਮਿਸ਼ਨ ਲਈ ਹੈ?
ਜੀ, ਮੇਰੀ ਐਡਮਿਸ਼ਨ ਹਲੇ ਜੁਲਾਈ ਦੇ ਵਿੱਚ ਹੀ ਹੋਈ ਹੈ। ਮੈਂ ਫਾਈਵ ਇਅਰ ਲਾਅ ਦੇ ਵਿੱਚ ਐਡਮਿਸ਼ਨ ਲਿੱਤੀ ਔਰ ਮੇਰਾ ਫਸਟ ਸਮੈਸਟਰ ਹੀ ਹੈ ਹਲੇ। ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ ਸਾਨੂੰ। ਉਹੀ ਹੈ, ਦੇਖੋ, ਸਾਨੂੰ ਪਤਾ ਲੱਗ ਰਿਹਾ ਕਿ ਸਾਡੀ ਯੂਨੀਵਰਸਿਟੀ ਦੇ ਵਿੱਚ ਕਿਹੜਾ ਮਸਲਾ ਚੱਲ ਰਿਹਾ ਜਿਹਨੂੰ ਪਹਿਲ ਦੇਣ ਦੀ ਜ਼ਰੂਰਤ ਹੈਗੀ ਆ। ਸੈਨੇਟ ਦਾ ਮਸਲਾ ਬਹੁਤ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਇਹਨੂੰ ਬਹਾਲ ਨਾ ਕਰਾਇਆ ਤਾਂ ਹੁਣ ਫਿਲਹਾਲ ਸਟੂਡੈਂਟਸ ਕਹਿ ਰਹੇ ਨੇ ਕਿ ਉਹਨਾਂ ਨੂੰ ਔਖਾ ਹੋ ਰਿਹਾ ਧਰਨੇ ਕਰਕੇ, ਵੀ ਉਹਨਾਂ ਦੀ ਪੜ੍ਹਾਈ ਦੇ ਵਿੱਚ ਫਰਕ ਪੈ ਰਿਹਾ, ਉਹਨਾਂ ਨੂੰ ਥੋੜ੍ਹੇ ਲੇਟ ਲੇਟ ਹੋ ਰਹੇ ਨੇ, ਉਹਨਾਂ ਦੀ ਸਟੱਡੀ ਦੇ ਵਿੱਚ ਫਰਕ ਪੈ ਰਿਹਾ। ਪਰ ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ, ਤੁਹਾਨੂੰ ਹੁਣ ਲੱਗ ਰਿਹਾ ਸੈਨੇਟ ਦੇ ਜਿਹੜਾ ਪ੍ਰੋਟੈਸਟ ਚੱਲ ਰਿਹਾ ਉਹਦੇ ਵਿੱਚ ਤੁਹਾਨੂੰ ਨੁਕਸਾਨ ਹੋ ਰਿਹਾ, ਪਰ ਅਸਲ ਨੁਕਸਾਨ ਤੁਹਾਨੂੰ ਇਹਦੇ ਤੋਂ ਬਾਅਦ ਹੋਊਗਾ। ਤੁਹਾਡੀਆਂ ਫੀਸਾਂ ਦੇ ਵਿੱਚ ਵਾਧਾ ਹੋਊਗਾ, ਤੁਹਾਨੂੰ ਹੀ ਔਖਾ ਹੋਣਾ। ਜਿਹੜੇ ਗਰੀਬ ਪਰਿਵਾਰ ਦਾ ਬੱਚਾ ਉਹ ਤਾਂ ਅੱਗੇ ਆ ਹੀ ਨਹੀਂ ਪਾਊਗਾ। ਇਹ ਚਾਹੁੰਦੇ ਕੀ ਨੇ, ਸੈਂਟਰ ਚਾਹੁੰਦੀ ਕੀ ਆ ਕਿ ਸਿਰਫ ਇੱਥੇ ਅਮੀਰ ਪਰਿਵਾਰ ਦਾ ਬੱਚਾ ਪੜ੍ਹ ਪਾਵੇ। ਮਨੂਵਾਦੀ ਸੋਚ ਕਿ ਗਰੀਬ ਦਾ ਬੱਚਾ ਗਰੀਬ ਰਵੇ, ਇਹ ਉਹੀ ਚੀਜ਼ ਨੂੰ ਪ੍ਰਮੋਟ ਕਰ ਰਹੇ ਨੇ। ਪਰ ਉਹ ਚੀਜ਼ ਨੂੰ ਰੋਕਣਾ ਸਭ ਤੋਂ ਜ਼ਿਆਦਾ ਜ਼ਰੂਰੀ ਹੈ ਔਰ ਉਹਦੇ ਲਈ ਅਸੀਂ ਖੁਦ ਫਸਟ ਈਅਰ ਸਟੂਡੈਂਟਸ ਹਾਂ, ਅਸੀਂ ਇੱਥੇ ਸਭ ਤੋਂ ਜ਼ਿਆਦਾ ਟਾਈਮ ਲਈ ਰਹਿਣਾ। ਮੈਂ ਯੂ ਐਲ ਐਸ ਦੀ ਸਟੂਡੈਂਟ ਹਾਂ, ਫਾਈਵ ਇਅਰ ਲਾਅ ਮੈਂ ਕਰ ਰਹੀ ਹਾਂ। ਉਹਦੇ ਲਈ ਮੈਂ ਸਭ ਤੋਂ ਜ਼ਿਆਦਾ ਇੱਥੇ ਟਾਈਮ ਲਈ ਯੂਨੀਵਰਸਿਟੀ ਦੇ ਵਿੱਚ ਰੁਕਣਾ ਹੈ। ਜੇਕਰ ਮੈਂ ਹੁਣ ਆਪਣੀ ਯੂਨੀਵਰਸਿਟੀ ਨੂੰ ਨਾ ਬਚਾ ਪਾਇਆ ਤਾਂ ਅੱਗੇ ਜਾ ਕੇ ਨੁਕਸਾਨ ਮੇਰਾ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਹੋਏਗਾ।
ਪਰ ਪੇਰੈਂਟਸ ਤੁਹਾਡੇ ਅਲਾਉ ਕਰਦੇ ਆ ਇਹ ਸਭ ਚੀਜ਼ਾਂ ਨੂੰ? ਕਿਉਂਕਿ ਉਹ ਤਾਂ ਕਹਿੰਦੇ ਅਸੀਂ ਤਾਂ ਕੁੜੀ ਪੜ੍ਹਨ ਵਾਸਤੇ ਭੇਜੀ ਆ, ਨਾ ਕਿ ਉੱਥੇ ਧਰਨਿਆਂ ਤੇ ਬਹਿਣ ਵਾਸਤੇ।
ਉਹੀ ਹੌਸਲਾ ਦੇ ਕੇ ਤੋਰਦੇ ਨੇ, ਉਹੀ ਕਹਿੰਦੇ ਨੇ, ਉਹ ਹੌਸਲਾ ਦਿੰਦੇ ਨੇ। ਤੁਸੀਂ ਮਤਲਬ ਮੇਰੇ ਫਾਦਰ ਦੀ ਗੱਲ ਸੁਣੋਗੇ, ਉਹ ਵੀ ਕਾਫੀ ਜ਼ਿਆਦਾ ਇੱਥੇ ਆ ਕੇ ਸਪੋਰਟ ਕਰਦੇ ਨੇ। ਸਿਰਫ ਘਰੋਂ ਨਹੀਂ ਹੌਸਲਾ ਦਿੰਦੇ, ਉਹ ਇੱਥੇ ਆ ਕੇ ਖੁਦ ਵੀ ਆਉਂਦੇ ਨੇ, ਇੱਥੇ ਵੀ ਸਪੋਰਟ ਕਰਦੇ ਨੇ। ਉਹਨਾਂ ਦਾ ਇਹੀ ਹੈ ਕਿ ਜੇਕਰ ਅਸੀਂ ਹੁਣ ਆਪਣੇ ਬੱਚੇ ਨੂੰ ਰੋਕਿਆ, ਪਿੱਛੇ ਹਟਾਇਆ, ਅਸੀਂ ਉਹਨਾਂ ਨੂੰ ਕਿਹਾ ਕਿ ਨਹੀਂ, ਤੁਸੀਂ ਸਿਰਫ ਪੜ੍ਹਨਾ, ਇੱਥੇ ਪਿੱਛੇ ਬੈਠੋ, ਇਹ ਜਿਹੀ ਪੜ੍ਹਾਈ ਦਾ ਕਿਆ ਫਾਇਦਾ ਜਿੱਥੇ ਤੁਹਾਨੂੰ ਤੁਹਾਡੇ ਬੋਲਣ ਦਾ ਹੱਕ ਹੀ ਨਾ ਹੋਵੇ?
ਉਹ ਚਾਹੁੰਦੇ ਨੇ ਕਿ ਤੁਸੀਂ ਚੁੱਪਚਾਪ ਪਿੱਛੇ ਨਾ ਬੈਠੋ, ਅੱਗੇ ਆ ਕੇ ਆਪਣੀ ਯੂਨੀਵਰਸਿਟੀ ਨੂੰ ਬਚਾਉਣ ਲਈ ਆਪਣਾ ਯੋਗਦਾਨ ਪਾਓ।
ਲੜਕੀਆਂ ਦੀ ਭੂਮਿਕਾ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜ਼ਿਆਦਾਤਰ ਇਹ ਦੇਖਿਆ ਜਾਂਦਾ ਕਿ ਲੜਕੀਆਂ ਪੜ੍ਹਾਈ ਵਾਲੇ ਪਾਸੇ ਜ਼ਿਆਦਾ ਧਿਆਨ ਦਿੰਦੀਆਂ, ਜਦਕਿ ਅਜਿਹੇ ਧਰਨਿਆਂ ਨੂੰ ਅਵੋਇਡ ਕਰਦੀਆਂ। ਹਾਲਾਂਕਿ ਇਸ ਧਰਨੇ ਦੇ ਵਿੱਚ ਵੀ ਲੜਕੀਆਂ ਹੈਗੀਆਂ ਨੇ ਬਹੁਤ ਗਿਣਤੀ ਦੇ ਵਿੱਚ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਲੜਕੀਆਂ ਦੀ ਭੂਮਿਕਾ?
ਅਗਰ ਆਪਾਂ ਇਹ ਜੋ ਸਾਡਾ ਸੈਨੇਟ ਦਾ ਮੁੱਦਾ ਹੈ ਉਹਨੂੰ ਜਿੱਤਣਾ ਹੈ, ਉਹਦੇ ਲਈ ਹਰ ਇੱਕ ਬੰਦਾ ਇੰਪੋਰਟੈਂਟ ਹੈ, ਭਾਵੇਂ ਉਹ ਮੁੰਡਾ ਹੋਵੇ ਭਾਵੇਂ ਉਹ ਕੁੜੀ ਹੋਵੇ। ਜੇਕਰ ਆਪਾਂ ਚਾਹੁੰਦੇ ਹਾਂ ਕਿ ਆਪਾਂ ਇਸ ਮਸਲੇ ਨੂੰ ਜਲਦੀ ਤੋਂ ਜਲਦੀ ਫਤਿਹ ਕਰੀਏ ਨਾ, ਤਾਂ ਇਹਦੇ ਲਈ ਹਰ ਇੱਕ ਬੰਦਾ ਇੰਪੋਰਟੈਂਟ ਹੈ। ਔਰ ਉਹਦੇ ਲਈ ਮੈਂ ਕੁੜੀਆਂ ਨੂੰ ਵੀ ਕਹਿੰਦੀ ਹਾਂ, ਜੇਕਰ ਤੁਸੀਂ ਪੰਜਾਬ ਯੂਨੀਵਰਸਿਟੀ ਸਾਡੀ ਇੱਜ਼ਤ ਹੈ, ਜੇਕਰ ਸਾਡੀ ਕੋਈ ਇੱਜ਼ਤ ਨੂੰ ਹੱਥ ਪਾਵੇ ਆਪਾਂ ਚੁੱਪਚਾਪ ਬੈਠ ਜਾਂਗੇ? ਤਾਂ ਉਸੇ ਤਰੀਕੇ ਨਾਲ ਸਾਡੀ ਯੂਨੀਵਰਸਿਟੀ ਨੂੰ ਸਾਡੇ ਤੋਂ ਖੋਇਆ ਜਾ ਰਿਹਾ। ਸਾਡੀ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਦਿਲ ਹੈ, ਉਸ ਨੂੰ ਖੋਇਆ ਜਾ ਰਿਹਾ ਹੈ। ਤਾਂ ਇਸ ਵਕਤ ਚੁੱਪਚਾਪ ਬੈਠ ਕੇ ਪਿੱਛੇ ਬੈਠ ਕੇ ਦੇਖਣ ਦਾ ਕੋਈ ਟਾਈਮ ਨਹੀਂ ਹੈ, ਕੋਈ ਮਤਲਬ ਨਹੀਂ ਬਣਦਾ। ਅੱਗੇ ਆਓ, ਸਾਥ ਦਿਓ, ਅਸੀਂ ਵੀ ਇੱਥੇ ਹੀ ਹਾਂ, ਅਸੀਂ ਤੁਹਾਡਾ ਸਗੋਂ ਸਾਥ ਦੇਵਾਂਗੇ। ਆਪਾਂ ਇਕੱਠੇ ਹੋ ਕੇ ਅੱਗੇ ਚੱਲਾਂਗੇ ਤਾਂ ਹੀ ਜਲਦੀ ਜਿੱਤ ਪਾਵਾਂਗੇ।
ਇਹ ਹੁਣ ਲਗਭਗ ਪੱਚੀ ਦਿਨ ਹੋ ਗਏ ਨੇ ਇਸ ਧਰਨੇ ਨੂੰ ਨਿਰੰਤਰ ਚੱਲਦੇ ਨੂੰ, ਕਿਵੇਂ ਜਿਹਾ ਫੈਮਿਲੀਅਰ ਮਾਹੌਲ ਬਣ ਚੁੱਕਾ ਹੋਣਾ ਹੁਣ ਤੱਕ ਤਾਂ? ਹੁਣ ਸਾਰੇ ਤਾਂ ਤੁਹਾਨੂੰ ਜਾਣ ਵੀ ਚੁੱਕੇ ਹੋਣੇ ਵੀ ਆ ਲੜਕੀ ਹੈ, ਫਸਟ ਈਅਰ ਦੀ ਸਟੂਡੈਂਟ ਹੈ।
ਜੀ, ਉਹਦੇ ਨਾਲ ਨਾਲ ਮੈਂ ਅੰਬੇਦਕਰ ਸਟੂਡੈਂਟਸ ਫੋਰਮ ਦੀ ਪ੍ਰੈਜ਼ੀਡੈਂਟ ਵੀ ਹਾਂ।
ਓਕੇ,
ਜੀ, ਮੌਕਾ ਮਿਲ ਰਿਹਾ ਅੱਗੇ ਆ ਕੇ ਆਪਣੀ ਗੱਲ ਰੱਖਣ ਦਾ। ਗੱਲ ਹੀ ਉਹੀ ਹੈ ਨਾ ਕਿ ਤੁਹਾਨੂੰ ਕਮ ਸੇ ਕਮ ਪਲੈਟਫਾਰਮ ਮਿਲਣਾ ਚਾਹੀਦਾ ਨਾ, ਤੁਸੀਂ ਜਿੱਥੇ ਗੱਲ ਰੱਖੋ। ਜੇਕਰ ਸੈਨੇਟ ਨਾ ਹੋਈ, ਫਿਲਹਾਲ ਤਾਂ ਕੈਪੀਟਲਿਜ਼ਮ ਨੂੰ ਪ੍ਰਮੋਟ ਕਰ ਰਹੇ ਨੇ, ਅੱਗੇ ਜਾ ਕੇ ਪ੍ਰਾਈਵੇਟਾਈਜੇਸ਼ਨ ਨੂੰ ਵੀ ਪ੍ਰਮੋਟ ਕਰਨਗੇ, ਤਾਂ ਨੁਕਸਾਨ ਸਾਡਾ ਹੀ ਹੈ। ਜੇਕਰ ਅਸੀਂ ਹੁਣ ਸਮਝ ਗਏ ਤਾਂ ਬਹੁਤ ਵਧੀਆ, ਅੱਗੇ ਜਾ ਕੇ ਸਾਨੂੰ ਫਿਰ ਬੋਲਣ ਦਾ ਮੌਕਾ ਨਹੀਂ ਮਿਲਣਾ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸੋ ਨਿਊ ਸਟੂਡੈਂਟਸ ਜਿਹੜੇ ਜਿਨ੍ਹਾਂ ਵੱਲੋਂ ਇੱਥੇ ਐਡਮਿਸ਼ਨ ਲਈ ਗਈ ਹੈ ਯੂਨੀਵਰਸਿਟੀ ਦੇ ਵਿੱਚ, ਉਹ ਕੀ ਸੋਚਦੇ ਨੇ? ਜੇ ਹੁਣ ਨਾ ਬੋਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪਛਤਾਣਾ ਪੈ ਸਕਦਾ ਹੈ। ਇਸੇ ਕਾਰਨ ਉਹ ਵੀ ਇਸ ਯੂਨੀਵਰਸਿਟੀ ਦੇ ਵਿੱਚ ਜੋ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਚੱਲਦਾ ਪਿਆ ਹੈ, ਉਸ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ। ਕੈਮਰਾਮੈਨ ਰੋਹਿਤ ਦੇ ਨਾਲ ਪ੍ਰਹਲਾਦ ਸੰਗੇਲੀਆ, Punjab Insights, ਚੰਡੀਗੜ੍ਹ।